ਫੈਮਿਲੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵੇਰ ਦਾ ਟਾਈਮ ਹੈ, ਗੁੱਡ ਮਾਰਨਿੰਗ, ਸਲਾਮ ਅਲੈਕਮ, ਰਾਮ ਰਾਮ ਜੀ ਸਾਰਿਆਂ ਨੂੰ। ਜਿੱਥੋਂ ਵੀ ਤੁਸੀਂ ਦੇਖ ਰਹੇ ਆ, ਜੁੜ ਰਹੇ ਆ, ਸਾਰਿਆਂ ਦਾ ਸਵਾਗਤ ਆ ਜੀ ਆਪਣੇ ਚੈਨਲ Punjabi kissan dairy farm ਦੇ ਉੱਤੇ। ਅੱਜ ਆਪਾਂ ਜੁੜੇ ਆ ਲਾਈਵ ਜੀ। ਲੋਹੜੀ ਦਾ ਦਿਨ ਆ ਗਿਆ ਤੇ ਲੋਹੜੀ ਦੀਆਂ ਤੁਹਾਨੂੰ ਲੱਖ ਲੱਖ ਮੁਬਾਰਕਾਂ ਜੀ। ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਬਖਸ਼ੇ। ਜੁੜ ਜੋ ਮੇਰੇ ਵੀਰ, ਜੁੜ ਜੋ, ਜੁੜ ਜੋ, ਜੁੜ ਜੋ। ਜੁੜ ਜੋ ਮੇਰੇ ਭਰਾ, ਜੁੜ ਜੋ ਜੀ। ਬਹੁਤ ਮੁਬਾਰਕ ਹੋਵੇ ਜੀ ਤੁਹਾਨੂੰ ਲੋਹੜੀ ਦੀ। ਜੁੜ ਜਾਓ ਜੀ, ਜੁੜ ਜਾਓ। ਜਦੋਂ ਤੁਸੀਂ ਜੁੜ ਜਾਂਦੇ ਆ ਤਾਂ ਫਿਰ ਆਪਾਂ ਕੋਈ ਲੋਹੜੀ ਦੇ ਉੱਤੇ ਗੱਲਬਾਤ ਕਰਦੇ ਹਾਂ ਥੋੜ੍ਹੀ ਘਣੀ। ਬਹੁਤ ਖੁਸ਼ੀ ਦਾ ਤਿਉਹਾਰ ਆ ਜੀ। ਆ ਜਾਓ ਮੇਰੇ ਵੀਰ, ਆਪਾਂ ਹੁਣ ਵਿੱਚ ਲਾਈਵ ਹੋਇਆ ਕਰਾਂਗੇ ਜੀ ਤੇ ਤੁਸੀਂ ਜ਼ਰੂਰ ਜੁੜਿਆ ਕਰੋ ਨਾਲ ਆਪਣੀ ਵੀਡੀਓ ਦੇ। ਤੁਹਾਡਾ ਨਾਲ ਜੁੜਨ ਵਾਸਤੇ ਬਹੁਤ ਧੰਨਵਾਦ ਜੀ। ਹਾਂਜੀ, ਤੇ ਚੈਨਲ ਆਪਣਾ ਲਾਈਕ ਸ਼ੇਅਰ। ਸਤਿ ਸ੍ਰੀ ਅਕਾਲ ਬਾਈ ਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ ਸਵੇਰ ਦੀ ਸਾਰਿਆਂ ਨੂੰ। ਕਿੱਥੋਂ ਜੁੜੇ ਆ ਮੇਰੇ ਭਰਾ, ਛੋਟੇ ਵੱਡੇ, ਤੁਹਾਡਾ ਬਹੁਤ ਧੰਨਵਾਦ ਜੀ ਜੁੜਨ ਦਾ ਤੇ ਲੋਹੜੀ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ। ਤੇ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ।
ਆਪਾਂ ਹੁਣ ਜਿਹੜਾ ਚੈਨਲ ਦੇ ਉੱਤੇ ਆਮ ਜਾਣਕਾਰੀ ਦੀਆਂ ਵੀਡੀਓ ਪਾਉਂਦੇ ਹਾਂ, ਡੇਅਰੀ ਫਾਰਮ ਬਾਰੇ, ਮੱਝਾਂ ਦੀ ਸਾਂਭ ਸੰਭਾਲ ਬਾਰੇ, ਛੋਟੀਆਂ ਕੱਟੀਆਂ ਬਾਰੇ ਜਾਂ ਗਾਈਆਂ ਬਾਰੇ ਆਪਾਂ ਇਹ ਕੰਮ ਜਿਹੜੀਆਂ ਵੀਡੀਓ ਹੁਣ ਸ਼ੁਰੂ ਕੀਤੀਆਂ ਨੇ ਜੀ। ਤੁਸੀਂ ਜ਼ਰੂਰ ਵੇਖਿਆ ਕਰੋ ਅਤੇ ਨਾਲ ਜੁੜਿਆ ਕਰੋ, ਕਮੈਂਟ ਲਾਈਕ ਵੀ ਕਰਿਆ ਕਰੋ ਜੀ। ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਕਿੱਥੋਂ ਕਿੱਥੋਂ ਜੁੜੇ ਆ ਲਾਈਵ, ਤੁਹਾਡੇ ਕਰਕੇ ਆਪਾਂ ਹੋਏ। ਅੱਜ ਲੋਹੜੀ ਦਾ ਤਿਉਹਾਰ ਆ, ਬਹੁਤ ਖੁਸ਼ੀਆਂ ਦਾ ਤਿਉਹਾਰ ਆ ਜੀ। ਇਹ ਏਕਤਾ ਦਾ ਪ੍ਰਤੀਕ ਆ ਲੋਹੜੀ। ਲੋਹੜੀ ਦੇ ਕਈ ਕਾਰਨ ਨੇ ਜੀ ਜਿਹੜੀ ਲੋਹੜੀ ਮਨਾਈ ਜਾਂਦੀ ਹੈ। ਤਾਂ ਕੱਲ੍ਹ ਨੂੰ ਜਿਹੜੀ ਆਪਣੀ ਅੱਗੇ ਮੱਘਰ ਸੰਕ੍ਰਾਂਤੀ ਆ, ਉਹਦੇ ਬਾਰੇ ਵੀ ਆਪਾਂ ਨੂੰ ਪਤਾ ਹੈਗਾ ਵੀ ਜਿਹੜਾ ਆਪਣੇ ਗੁਰੂ ਸਾਹਿਬਾਂ ਨੇ ਮੁਕਤਸਰ ਸਾਹਿਬ ਦੇ ਵਿੱਚ ਖਿਦਰਾਣੇ ਦੀ ਢਾਬ 'ਤੇ ਲੜਾਈ ਜਿੱਤੀ ਸੀ ਅਤੇ ਉੱਥੇ ਚਾਲੀ ਮੁਕਤਿਆਂ ਨੂੰ ਮੁਕਤੀ ਦਿੱਤੀ ਸੀਗੀ। ਉੱਥੇ ਵੀ ਆਪਾਂ ਨੂੰ ਜਾਣਾ ਚਾਹੀਦਾ ਗਾ, ਜਾ ਕੇ ਆਪਣਾ ਜਿਹੜਾ ਗੁਰੂ ਸਾਹਿਬਾਂ ਨੂੰ ਨਤਮਸਤਕ ਹੋਣਾ ਚਾਹੀਦਾ ਹੈਗਾ। ਇਹ ਆ ਜੀ ਜਿਹੜਾ ਲੋਹੜੀ ਦੇ ਤਿਉਹਾਰ ਦਾ ਉੱਤੇ ਆਪਾਂ ਜਿਹੜੇ ਅੱਜ ਅੱਜ ਗੱਲਬਾਤ ਕਰ ਰਹੇ ਹਾਂ, ਅਤੇ ਨਾਲੇ ਆਪਾਂ ਜਿਹੜੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ ਜੀ, ਇਹ ਸਾਰੀ ਜਾਣਕਾਰੀ ਬਾਰੇ ਲੈ ਕੇ ਆਉਂਦੇ ਰਿਹਾ ਕਰਾਂਗੇ। ਹਮੇਸ਼ਾ ਤੁਸੀਂ ਸਾਡੇ ਨਾਲ ਜੁੜੇ ਰਹਿੰਦੇ ਆ ਜੀ, ਤੁਹਾਡਾ ਬਹੁਤ ਧੰਨਵਾਦ ਆ। ਤਾਂ ਤੁਸੀਂ ਕਿੱਥੋਂ ਕਿੱਥੋਂ ਜਿਹੜੇ ਲਾਈਵ ਹੋਏ ਆ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੀ, ਅਤੇ ਤਾਂ ਕਿ ਜਿਹੜਾ ਆਪਾਂ ਇੱਕ ਤੁਹਾਡਾ ਧੰਨਵਾਦ ਕਰ ਸਕੀਏ। ਅਤੇ ਜਿਹੜੀ ਆਪਣੀ YouTube ਇਹ ਫੈਮਿਲੀ ਆ ਸਾਰੀ, ਆਪਾਂ ਇੱਕ ਪਰਿਵਾਰ ਆ, ਹਮੇਸ਼ਾ ਇੱਕ ਦੋਸਤ ਇੱਕ ਦੂਜੇ ਦੇ ਦੁੱਖ ਸੁੱਖ ਦੇ ਸਾਂਝੀ ਆ ਜੀ। ਅਤੇ ਆ ਜਾਓ ਜੀ ਫਟਾਫਟ ਜੁੜ ਜਾਓ। ਆਪਾਂ ਜਿਹੜੀ ਆ ਲੋਹੜੀ ਦੇ ਉੱਤੇ ਸਭ ਨੂੰ ਬਹੁਤ ਬਹੁਤ ਵਧਾਈਆਂ ਜੀ, ਬਹੁਤ ਖੁਸ਼ੀ ਦਾ ਤਿਉਹਾਰ ਆ। ਇਹ ਤੋਂ ਬਾਅਦ ਜਿਹੜੀ ਲੋਹੜੀ ਤੋਂ ਬਾਅਦ ਆ ਜਿਹੜੀ ਠੰਡ ਦਾ ਪ੍ਰਕੋਪ ਆ ਜਿਹੜਾ ਉਹ ਘੱਟ ਜਾਂਦਾ ਗਾ ਅਤੇ ਜਿਹੜਾ ਬਸੰਤ ਰੁੱਤ ਸ਼ੁਰੂ ਹੋ ਜਾਂਦੀ ਆ ਜੀ। ਇਹਦੇ ਵਿੱਚ ਸਾਰੇ ਨਵੇਂ ਦਰਖਤ ਫੁੱਟਣੇ ਸ਼ੁਰੂ ਹੋ ਜਾਂਦੇ ਆ, ਹਰ ਇੱਕ ਦੇ ਚਿਹਰੇ ਦੇ ਉੱਤੇ ਮੁਸਕਾਨ, ਖੁਸ਼ੀਆਂ ਆ ਜਾਂਦੀਆਂ ਨੇ। ਜਿਹੜੀਆਂ ਕਣਕਾਂ ਦੀਆਂ ਫਸਲਾਂ, ਸਰਮਾਂ ਦੀਆਂ ਫਸਲਾਂ ਆਪਣੀਆਂ, ਉਹ ਵੀ ਜਿਹੜੀਆਂ ਜਵਾਨ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਅਤੇ ਇਸ ਕਰਕੇ ਹਰ ਇੱਕ ਇਨਸਾਨ ਜਿਹੜਾ ਕਿਸਾਨ ਆ ਕੋਈ ਵੀ ਆ, ਆਪਣੀ ਖੇਤੀਬਾੜੀ ਨਾਲ ਜੁੜਿਆ ਹੋਇਆ ਜੀ। ਅਤੇ ਆਪਾਂ ਨੂੰ ਇਹਨਾਂ ਚੀਜ਼ਾਂ ਨਾਲ, ਖੇਤੀਬਾੜੀ ਦੇ ਧੰਦੇ ਨਾਲ ਅਤੇ ਡੇਅਰੀ ਫਾਰਮ ਦੇ ਧੰਦੇ ਨਾਲ, ਸਟੱਡ ਫਾਰਮ, ਘੋੜੀਆਂ ਦੇ ਫਾਰਮ, ਬੱਕਰੀਆਂ ਦੇ ਫਾਰਮ, ਮੱਖੀ ਪਾਲਣ, ਇਹਨਾਂ ਦੇ ਉੱਤੇ ਆਪਾਂ ਵੀਡੀਓ ਲੈ ਕੇ ਆਉਂਦੇ ਰਿਹਾ ਕਰਾਂਗੇ।
ਅਸੀਂ ਸੋਚਦੇ ਹਾਂ ਵੀ ਹਰ ਇੱਕ ਬੰਦਾ ਕਿਸੇ ਨਾ ਕਿਸੇ ਧੰਦੇ ਨਾਲ ਜੁੜ ਜੇ, ਜਿਹੜਾ ਆਪਣੇ ਪੰਜਾਬ ਦੇ ਵਿੱਚ ਜਾਂ ਆਪਣੇ ਦੇਸ਼ ਦੇ ਵਿੱਚ ਨਸ਼ੇ ਦਾ ਪ੍ਰਕੋਪ ਵਧਿਆ ਗਾ, ਉਹਦਾ ਜਿਹੜਾ ਠੱਲ ਪੈ ਜੇ ਉਹਨੂੰ। ਕਿਉਂਕਿ ਜਦੋਂ ਆਪਾਂ ਕੰਮ ਕਰਾਂਗੇ, ਆਮਦਨੀ ਵਾਲੇ ਪਾਸੇ ਜਾਵਾਂਗੇ, ਤਾਂ ਬੰਦੇ ਦਾ ਧਿਆਨ ਆ ਜਿਹੜਾ ਉਹ ਕੰਮਾਂ ਵੱਲ ਲੱਗ ਜਾਂਦਾ, ਤਰੱਕੀ ਵਾਲੇ ਪਾਸੇ ਲੱਗ ਜਾਂਦਾ ਗਾ। ਅਤੇ ਜਦੋਂ ਕਮਾਈ ਕਰਾਂਗੇ ਤਾਂ ਹਰ ਇੱਕ ਬੰਦਾ ਖੁਸ਼ ਰਹੂਗਾ। ਹਮੇਸ਼ਾ ਸਿਹਤ ਵਾਸਤੇ ਚੰਗੀਆਂ ਖਾ ਜਿਹੜੀਆਂ ਸਿਹਤ ਵਾਸਤੇ ਚੰਗੀ ਖੁਰਾਕ ਆ ਜਿਹੜੀ ਉਹ ਖਾਣੀ ਚਾਹੀਦੀ ਹੈ ਅਤੇ ਚੰਗਾ ਉਹਦੇ ਵਾਸਤੇ ਆਪਣਾ ਜਿਹੜਾ ਪੋਜੀਟਿਵ ਵੀ ਹਮੇਸ਼ਾ ਬੰਦਾ ਹੁੰਦਾ ਗਾ। ਅੱਗੇ ਆਪਾਂ ਜੀ ਗੱਲ ਕਰਾਂਗੇ ਜਿਹੜੀਆਂ ਔਰਗੈਨਿਕ ਫਸਲਾਂ ਨੇ, ਔਰਗੈਨਿਕ ਸਬਜ਼ੀਆਂ, ਇਹਨਾਂ ਦੇ ਉੱਤੇ ਵੀ ਆਪਾਂ ਵੀਡੀਓ ਲਿਆਇਆ ਕਰਾਂਗੇ। ਹਰ ਇੱਕ ਚੀਜ਼ ਦੀ ਜਾਣਕਾਰੀ ਆਪਾਂ ਜਿਵੇਂ ਮੰਡੀਆਂ ਦੇ ਵਿੱਚ ਜਾਂ ਯੂਨੀਵਰਸਿਟੀ ਦੇ ਮੇਲੇ ਲੱਗਦੇ ਆ, ਇਹਨਾਂ 'ਤੇ ਵੀ ਜਾਇਆ ਕਰਾਂਗੇ ਜੀ। ਅੱਗੇ ਅੱਗੇ ਜਿਵੇਂ ਜਿਵੇਂ ਆਪਣਾ ਸਮਾਂ ਆਈ ਜਾਊਗਾ ਤਾਂ ਆਪਾਂ ਉਸ ਹਿਸਾਬ ਨਾਲ ਤੁਸੀਂ ਸਾਡੇ ਨਾਲ ਜੁੜੇ ਰਿਹਾ ਕਰੋ ਅਤੇ ਅਸੀਂ ਤੁਹਾਨੂੰ ਹਰ ਇੱਕ ਚੀਜ਼ ਦੀ ਜਿਹੜੀ ਇਨਫੋਰਮੇਸ਼ਨ ਦਿਆ ਕਰਾਂਗੇ, ਤੁਹਾਨੂੰ ਹਰ ਇੱਕ ਜਗ੍ਹਾ ਦਿਖਾਇਆ ਕਰਾਂਗੇ। ਖੇਤੀ ਦੇ ਕਰਨ ਦੇ ਢੰਗ, ਨਵੀਂ ਤਕਨੀਕ, ਨਵੀਂ ਜਾਣਕਾਰੀ ਆਪਾਂ ਤੁਹਾਡੇ ਸਹਿਯੋਗ ਦੇ ਨਾਲ ਹੀ ਇਸ ਚੈਨਲ ਦੇ ਉੱਤੇ ਲੈ ਕੇ ਆਉਣੀ ਆ ਜੀ। ਆਪ ਹਮੇਸ਼ਾ ਹੀ ਸਾਥ ਦਿੰਦੇ ਰਿਹਾ ਕਰੋ, ਤੁਹਾਡਾ ਬਹੁਤ ਧੰਨਵਾਦ ਹੈ। ਇਸ ਕਰਕੇ ਤੁਸੀਂ ਤੁਹਾਡੇ ਨਾਲ ਹੀ ਸਾਡਾ ਜਿਹੜਾ ਮੋਟੀਵੇਸ਼ਨ ਬਣਦਾ ਜੀ, ਸਾਨੂੰ ਖੁਸ਼ੀ ਹੁੰਦੀ ਹੈ ਵੀ ਸਾਡੇ ਭੈਣ ਭਰਾ ਸਾਡੇ ਨਾਲ ਜੁੜੇ ਹੋਏ ਆ, ਅਸੀਂ ਉਹਨਾਂ ਵਾਸਤੇ ਵਧੀਆ ਵਧੀਆ ਜਿਹੜੇ ਕੰਟੈਂਟ ਆ ਉਹ ਲੈ ਕੇ ਆਈਏ ਜੀ। ਅਤੇ ਇਸ ਕਰਕੇ ਜੀ ਹਮੇਸ਼ਾ ਜੁੜੇ ਰਿਹਾ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਲਾਈਕ ਸ਼ੇਅਰ ਵੀ ਕਰਿਆ ਕਰੋ ਪਲੀਜ਼। ਬਹੁਤ ਧੰਨਵਾਦ ਤੁਹਾਡਾ, ਇਹ ਬੇਨਤੀ ਹੈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡਾ ਬਹੁਤ ਧੰਨਵਾਦ ਆ ਚੈਨਲ 'ਤੇ ਜੁੜਨ ਦਾ ਜੀ। ਇਸ ਤਰ੍ਹਾਂ ਆਪਾਂ ਹਰ ਇੱਕ ਚੀਜ਼ ਅੱਗੇ ਮੰਡੀਆਂ ਮੁੰਡੀਆਂ 'ਤੇ ਜੇ ਟਰੈਕਟਰ ਸੇਲ ਵਾਸਤੇ ਜਿਹੜੀਆਂ ਲੋਕ ਡੰਗਰਾਂ ਦਾ ਕੰਮ ਕਰਦੇ ਆ ਜਾਂ ਆਪਾਂ ਨੂੰ ਕਿਹੜੀਆਂ ਨਸਲਾਂ ਦੇ ਉੱਤੇ ਕੰਮ ਕਰਨਾ ਚਾਹੀਦਾ, ਇਹਦੇ ਵਾਸਤੇ ਵੀ ਆਪਾਂ ਗੱਲ ਜਿਹੜੀ ਅੱਗੇ ਵੀਡੀਓ ਦੇ ਵਿੱਚ ਕਰਿਆ ਕਰਾਂਗੇ ਜੀ। ਅੱਜ ਆਪਾਂ ਲਾਈਵ ਹੋ ਕੇ ਤੁਹਾਡੇ ਨਾਲ ਇਸੇ ਕਰਕੇ ਇਹ ਗੱਲਾਂ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਜਿਹੜਾ ਆਪਾਂ ਹੁਣ ਵੀਡੀਓ ਪਾਇਆ ਕਰਾਂਗੇ ਤਾਂ ਤੁਸੀਂ ਆਪਣਾ ਚੈਨਲ ਜਿਹੜਾ ਉਹ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਵਾਲਾ ਬਟਨ ਵੀ ਨਾਲ ਦੱਬ ਲਓ ਜੀ ਫਟਾਫਟ, ਕਿਉਂਕਿ ਜਿਹੜੀ ਵੀ ਵੀਡੀਓ ਪਾਈਏ ਉਹਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਜੇ ਅਤੇ ਤੁਸੀਂ ਉਹਨੂੰ ਵੇਖ ਸਕੋ ਜੀ ਅਤੇ ਉਹਦੇ ਵਿੱਚੋਂ ਤੁਹਾਨੂੰ ਚੰਗੀ ਜਾਣਕਾਰੀ ਮਿਲੇ ਅਤੇ ਇਹ ਜਾਣਕਾਰੀ ਲੈ ਕੇ ਤੁਸੀਂ ਕਿਸੇ ਕੰਮ ਦੀ ਚੰਗੀ ਸੇਧ ਲੈ ਸਕੋ, ਚੰਗਾ ਕਾਰੋਬਾਰ ਚਲਾ ਸਕੋ। ਦੁੱਧ ਦੇ ਵਾਧੇ ਦੀਆਂ ਗੱਲਾਂ ਕਰਿਆ ਕਰਾਂਗੇ, ਪਸ਼ੂਆਂ ਦੇ ਦੁੱਧ ਦੇ ਵਿੱਚ ਵਾਧਾ ਕਿੱਦਾਂ ਹੋਣਾ, ਘੱਟ ਖੁਰਾਕ ਦੇ ਨਾਲ, ਘੱਟ ਖਰਚੇ ਦੇ ਨਾਲ ਵੱਧ ਮੁਨਾਫਾ ਆਪਾਂ ਕਿਵੇਂ ਕਮਾਉਣਾ ਗਾ, ਇਹਨਾਂ ਚੀਜ਼ਾਂ ਦੇ ਉੱਤੇ ਵੀ ਆਪਾਂ ਜਿਹੜੀ ਗੱਲਬਾਤ ਕਰਿਆ ਕਰਾਂਗੇ ਜੀ। ਕਿਉਂਕਿ ਮੁਨਾਫਾ ਜੇ ਵੱਧ ਆਪਾਂ ਖਰਚਾ ਕਰਾਂਗੇ ਤਾਂ ਫਿਰ ਆਪਾਂ ਨੂੰ ਮੁਨਾਫਾ ਜਿਹੜਾ ਨਹੀਂ ਹੋਣਾ ਗਾ। ਮੁਨਾਫਾ ਤਾਂ ਆਪਾਂ ਨੂੰ ਤਾਂ ਹੀ ਹੋਣਾ ਜੇ ਆਪਾਂ ਘੱਟ ਆਪਣਾ ਖਰਚਾ ਹੋਵੇ ਅਤੇ ਜਿਹੜੇ ਆਪਣਾ ਪ੍ਰੋਡਕਟ ਆ, ਜਿਹੜਾ ਆਪਾਂ ਦੁੱਧ ਦੀ ਪ੍ਰੋਡਕਸ਼ਨ ਆ, ਉਹ ਆਪਣੀ ਜਿਹੜੀ ਹੈ ਅੱਗੇ ਵਧੇ।
ਅਤੇ ਫਿਰ ਆਪਾਂ ਜਿਹੜੇ ਛੋਟੇ ਕੱਟਰੂ ਬਛਰੂ ਆ, ਇਹਨਾਂ ਦਾ ਵੀ ਸਿਹਤ ਸੰਭਾਲ ਦਾ ਦੱਸਿਆ ਕਰਾਂਗੇ। ਇਹ ਵੀ ਆਪਣੇ ਵਾਸਤੇ ਬਹੁਤ ਫਾਇਦੇਮੰਦ ਆ, ਕਿਉਂਕਿ ਜਿਹੜੀਆਂ ਆਪਾਂ ਛੋਟੀਆਂ ਕੱਟੀਆਂ ਪਾਲਦੇ ਹਾਂ, ਇਹਨਾਂ ਦੇ ਉੱਤੇ ਖਰਚਾ ਕੋਈ ਜ਼ਿਆਦਾ ਨਹੀਂ ਆਉਂਦਾ ਗਾ, ਤਾਂ ਪਰ ਇਹ ਤਿਆਰ ਛੇਤੀ, ਗਰੋਥ ਬਹੁਤ ਛੇਤੀ ਕਰਦੀਆਂ ਜੇ ਆਪਾਂ ਇਹਨਾਂ ਦੀ ਸਹੀ ਸੰਭਾਲ ਰੱਖੀਏ। ਇਹ ਵੀ ਆਪਣਾ ਇੱਕ ਆਮ ਆਮਦਨੀ ਦਾ ਸਰੋਤ ਬਣ ਜਾਂਦੇ ਆ ਜੀ। ਖੁੰਬਾਂ ਦੀ ਖੁੰਬਾਂ ਦੀ ਖੇਤੀ ਅੱਜ ਕੱਲ੍ਹ ਜਿਹੜੀ ਬਹੁਤ ਟ੍ਰੈਂਡਿੰਗ ਦੇ ਵਿੱਚ ਆ। ਖੁੰਬਾਂ ਦੇ ਬਾਰੇ ਵੀ ਆਪਾਂ ਵੀਡੀਓ ਲੈ ਕੇ ਆਵਾਂਗੇ, ਕਿਸਾਨਾਂ ਨਾਲ ਮਿਲਾਵਾਂਗੇ ਤੁਹਾਨੂੰ ਜਿਹੜੇ ਖੁੰਬਾਂ ਦਾ ਕੰਮ ਜਿਹੜਾ ਕਰਦੇ ਨੇ ਜੀ, ਅਤੇ ਉਹਦੇ ਵਾਸਤੇ ਵੀ ਆਪਾਂ ਤੁਹਾਡੇ ਨਾਲ ਜਿਹੜੀ ਆ ਗੱਲਬਾਤ ਕਰਾਂਗੇ ਜੀ। ਅਤੇ ਹਰ ਇੱਕ ਚੀਜ਼ ਬਾਰੇ ਆਪਾਂ ਇਸ ਚੈਨਲ ਦੇ ਉੱਤੇ ਵੀਡੀਓ ਜਿਹੜੀ ਆ ਉਹ ਲੈ ਕੇ ਆਇਆ ਕਰਾਂਗੇ। ਤੁਸੀਂ ਹਮੇਸ਼ਾ ਜੁੜੇ ਰਿਹਾ ਕਰੋ ਜੀ। ਤੁਹਾਡਾ ਬਹੁਤ ਧੰਨਵਾਦ ਆ ਜੀ। ਹਮੇਸ਼ਾ ਇਸ ਤਰ੍ਹਾਂ ਆਪਾਂ ਤੁਹਾਨੂੰ ਲਾਈਵ ਹੋ ਕੇ ਵੀ ਦੱਸਿਆ ਕਰਾਂਗੇ ਜੀ, ਤੁਸੀਂ ਨਾਲ ਜੁੜ ਜੁੜੇ ਰਿਹਾ ਕਰੋ। ਅਤੇ ਆਪਾਂ ਜੀ ਦੁਬਾਰਾ ਜੁੜਾਂਗੇ ਲਾਈਵ ਦੇ ਨਾਲ, ਅਤੇ ਉਦੋਂ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਓਕੇ ਜੀ, ਬਾਏ। ਜੇ ਤੁਹਾਨੂੰ ਵਧੀਆ ਜਾਂ ਗੱਲਾਂ ਲੱਗੀਆਂ ਤਾਂ ਤੁਸੀਂ ਕਮੈਂਟ ਕਰਿਓ ਅਤੇ ਲਾਈਕ ਸ਼ੇਅਰ ਵੀ ਕਰ ਦਿਓ, ਅਤੇ ਚੈਨਲ ਕਰ ਲਓ ਜੀ ਆਪਣਾ ਸਬਸਕ੍ਰਾਈਬ, ਅਤੇ ਨਾਲ ਆਪਾਂ ਤੁਸੀਂ ਘੰਟੀ ਵਾਲਾ ਬਟਨ ਜ਼ਰੂਰ ਦੱਬ ਲਓ, ਤਾਂ ਕਿ ਜਦੋਂ ਵੀ ਆਪਾਂ ਚੱਲ ਲਾਈਵ ਹੋਈਏ ਜਾਂ ਆਪਾਂ ਵੀਡੀਓ ਪਾਈਏ ਜਾਂ ਕੋਈ ਵੀ ਗੱਲਬਾਤ ਦੇ ਉੱਤੇ ਆਪਾਂ ਕੋਈ ਵੀ ਵਿਸ਼ਾ ਲੈ ਕੇ ਆਈਏ, ਉਹਦੀ ਜਾਣਕਾਰੀ ਤੁਹਾਨੂੰ ਮਿਲ ਸਕੇ, ਕਿਉਂਕਿ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲੂਗਾ ਤਾਂ ਤਾਂ ਹੀ ਤੁਸੀਂ ਵੀਡੀਓ ਦੇਖੋਗੇ। ਹਮੇਸ਼ਾ ਤੁਸੀਂ ਜੁੜੇ ਰਹੋ ਜੀ, ਬਹੁਤ ਧੰਨਵਾਦ ਤੁਹਾਡਾ। ਇਸੇ ਤਰ੍ਹਾਂ ਜਦੋਂ ਤੁਸੀਂ ਜੁੜੇ ਰਹਿੰਦੇ ਆ ਤਾਂ ਸਾਡਾ ਜੀਅ ਨਹੀਂ ਕਰਦਾ ਵੀ ਅਸੀਂ ਲਾਈਵ ਤੋਂ ਪਾਸੇ ਹਟ ਜਾਈਏ। ਗੱਲਾਂ ਬਾਤਾਂ ਕਰਨ ਨੂੰ ਬਹੁਤ ਦਿਲ ਕਰਦਾ ਗਾ, ਅਤੇ ਨਾਲੇ ਇੱਕ ਦੂਜੇ ਦੇ ਨਾਲ ਜਿਹੜੀ ਇਨਫੋਰਮੇਸ਼ਨ ਆਪਾਂ ਸਾਂਝੀ ਕਰਾਂਗੇ। ਜੇ ਕੁਛ ਨੌਲੇਜ ਸਾਡੇ ਕੋਲ ਹੈਗੀ ਆ, ਕੁਛ ਨੌਲੇਜ ਤੁਹਾਡੇ ਕੋਲ ਹੈਗੀ ਆ, ਅਤੇ ਜਦੋਂ ਆਪਾਂ ਜਿਹੜੀ ਵੀ ਨੌਲੇਜ ਇੱਕ ਦੂਜੇ ਨਾਲ ਵੰਡਾਂਗੇ ਤਾਂ ਉਹਦੇ ਵਿੱਚ ਵਾਧਾ ਹੁੰਦਾ ਗਾ। ਜਿਹੜੀਆਂ ਗੱਲਾਂ ਬਾਰੇ ਤੁਹਾਨੂੰ ਪਤਾ ਉਹ ਅਸੀਂ ਗ੍ਰਹਿਣ ਕਰਾਂਗੇ, ਅਤੇ ਜਿਹੜੀਆਂ ਗੱਲਾਂ ਬਾਰੇ ਸਾਨੂੰ ਪਤਾ ਉਹ ਤੁਸੀਂ ਗ੍ਰਹਿਣ ਕਰੋਗੇ, ਅਤੇ ਇਸ ਕਰਕੇ ਉਹਦੇ ਵਿੱਚ ਜਿਹੜਾ ਆਪਾਂ ਨੂੰ ਕਾਫੀ ਕੁਛ ਸਿੱਖਣ ਨੂੰ ਮਿਲ ਜਾਂਦਾ ਗਾ। ਉਦੋਂ ਬਾਅਦ ਦੇ ਰਿਜ਼ਲਟ ਜਿਹੜੇ ਆਪਾਂ ਆਪ ਖੁਦ ਕੱਢਣੇ ਹੁੰਦੇ ਆ, ਆਪਾਂ ਵੀ ਆਪਣਾ ਦਿਮਾਗ ਲਾਉਣਾ ਹੁੰਦਾ ਗਾ ਵੀ ਆਪਾਂ ਨੂੰ ਕੀ ਕਰਨਾ ਚਾਹੀਦਾ। ਹਰ ਇੱਕ ਚੀਜ਼ ਦੇ ਵਿੱਚ ਕੋਈ ਵੀ ਬੰਦਾ ਪਰਫੈਕਟ ਨਹੀਂ ਹੁੰਦਾ ਜੀ, ਪਰਫੈਕਟ ਤਾਂ ਪਰਮਾਤਮਾ ਹੀ ਆ। ਅਤੇ ਆਏਂ ਆ ਵੀ ਜਿੰਨੀ ਆਪਾਂ ਨੌਲੇਜ ਰੱਖਦੇ ਹਾਂ ਉਨੀ ਤਾਂ ਆਪਣਾ ਫਰਜ਼ ਬਣਦਾ ਹਰ ਇੱਕ ਭੈਣ ਭਾਈ ਦੇ ਵਿੱਚ ਵੰਡਣਾ। ਚਲੋ ਕੁਛ ਗੱਲਾਂ ਜਿਹੜੀਆਂ ਕਿਸੇ ਦਾ ਫਾਇਦਾ ਹੋ ਜਾਂਦਾ ਗਾ, ਕੋਈ ਬੰਦਾ ਕਿਸੇ ਕਿਸੇ ਹੋਰ ਰਸਤੇ ਨੂੰ ਜਾਂਦਾ ਹੁੰਦਾ ਗਾ, ਕਈ ਵਾਰੀ ਵੀਡੀਓ ਦੇਖ ਕੇ ਉਹਦਾ ਜਿਹੜਾ ਪਲਾਨ ਆ, ਉਹਦਾ ਰਸਤਾ ਜਿਹੜਾ ਉਹ ਚੇਂਜ ਹੁੰਦਾ, ਜਿਹਦੇ ਵਿੱਚ ਉਹਨਾਂ ਨੂੰ ਵਾਧਾ ਹੋ ਜਾਂਦਾ ਜੀ। ਚਲੋ ਜੀ, ਫਿਰ ਮਿਲਦੇ ਹਾਂ ਅਗਲੇ ਲਾਈਵ ਦੇ ਨਾਲ। ਉਦੋਂ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਓਕੇ ਜੀ, ਬਾਏ, ਖੁਸ਼ ਰਹੋ।